ਲਓ ਵੀ ਸੱਜਣੋ, ਤੇ ਆਪਾਂ ਆਪਣੇ ਪਸ਼ੂਆਂ ਵਾਸਤੇ ਤੇ ਪਾਣੀ ਵਾਲਾ ਸਾਧਨ ਵੀ ਤਿਆਰ ਕਰਵਾ ਲਿਆ। ਤੇ ਦੇਖ ਸਕਦੇ ਹੋ ਤੁਸੀਂ, ਆਹ ਚੀਜ਼ ਲੱਗੀ ਆ, ਡੋਂਗੇ ਜਿਹੜੇ ਮਿਲ ਗਏ ਸਿਲਵਰ ਦੇ। ਇਹ ਡੂੰਘਾ ਵੀ ਹੁੰਦਾ ਥੋੜਾ ਜਿਹਾ, ਪਾਣੀ ਵੀ ਜ਼ਿਆਦਾ ਖੜ ਜਾਂਦਾ, ਪਸ਼ੂ ਵਧੀਆ ਪੀ ਲੈਂਦੇ ਆ। ਜਿਹੜੇ ਸਟੀਲ ਦੇ ਹੁੰਦੇ ਆ, ਉਹ ਥੋੜਾ ਜਿਹਾ ਪਲੇਨ ਹੁੰਦੇ ਆ, ਉਹ 'ਚ ਪਾਣੀ ਘੱਟ ਖੜਦਾ। ਤੇ ਦੇਖੋ ਕਿਵੇਂ ਬਣੀ ਗੱਲ। ਤੇ ਆਹ ਆਪਾਂ ਖਰਾਦ ਵਾਲੇ ਤੋਂ ਥੱਲੇ 'ਚ ਸੱਲ ਕਢਵਾ ਕੇ ਤੇ ਜਾਲੀ ਲਵਾਤੀ। ਠੀਕ ਹੈ, ਆਪਣੇ ਤੇ ਇਹ ਹੈਗਾ 7 ਪਸ਼ੂਆਂ ਦਾ ਤੇ 6 ਆਪਾਂ ਡੋਂਗੇ ਲਾਉਣੇ ਆ। 6 ਪਸ਼ੂਆਂ ਨੂੰ ਵਧੀਆ ਡੋਂਗੇ ਲੱਗ ਜਾਣਗੇ। ਤੇ ਆਹ ਪਾਈਪ ਪਾਉਣੀ ਆਪਾਂ, ਬਹੁਤ ਵਧੀਆ ਸਿਸਟਮ ਬਣ ਜੂ। ਜਦੋਂ ਤਿਆਰ ਹੋ ਗਿਆ ਉਦੋਂ ਵੀ ਦੱਸਾਂਗੇ ਤੁਹਾਨੂੰ। ਠੀਕ ਹੈ ਜੀ, ਤੇ ਮੈਟ ਮੂਟ ਵੀ ਲਾਵਾਂਗੇ ਤੇ ਉਹ ਪਾਈਪ ਵੀ ਲਾਉਣੀ ਹੈ ਹਜੇ ਸਾਰੀ। ਜਦੋਂ ਫਾਰਮ ਤਿਆਰ ਹੋ ਗਿਆ ਪੂਰਾ ਵਧੀਆ, ਫਿਰ ਦਿਖਾਵਾਂਗੇ। ਹਜੇ ਇੱਧਰ ਉਲਝੇ ਪਏ ਸੀਗੇ, ਤਾਂ ਜੋ ਵੀਡੀਓ ਵੂਡੀਓ ਨਹੀਂ ਪੈਂਦੀਆਂ ਆਪਣੇ ਤੋਂ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਆਹ ਚੀਜ਼ ਬਹੁਤ ਵਧੀਆ, ਇਹਦੇ ਨਾਲ ਤੁਹਾਨੂੰ ਰਿਜ਼ਲਟ ਵੀ ਦਿਖਾਵਾਂਗੇ। ਕੱਲ ਇੱਕ ਬੰਦੇ ਨੂੰ ਆਪਾਂ ਲਵਾਏ ਸੀ ਪਹਿਲਾਂ ਤੇ ਉਹਨੇ ਫੋਨ ਲਾਇਆ ਸੀ, ਕਹਿੰਦਾ ਬਹੁਤ ਵਧੀਆ ਰਿਜ਼ਲਟ ਮਿਲਿਆ ਤੇ ਪਸ਼ੂ ਦਾ ਦੁੱਧ ਵੀ ਵਧੀਆ ਤੇ ਫੈਟ ਵੀ ਵਧੀਆ।